ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਤੁਸੀਂ ਸਾਰਿਆਂ ਨੇ ਬਣਾਈ ਆ ਬੜੇ ਚਾਵਾਂ ਦੇ ਨਾਲ, ਉਦੋਂ ਤੋਂ ਲੈ ਕੇ ਲਗਾਤਾਰ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਅਸੀਂ ਪੂਰੇ ਕਰ ਰਹੇ ਹਾਂ ਤੇ ਸਰਕਾਰ ਪੂਰਾ ਕਰ ਰਹੀ ਹੈ। ਹੁਣ ਮੈਂ ਕੋਈ ਨੀਂਹ ਪੱਥਰ ਰੱਖਣ ਨਹੀਂ ਆਇਆ ਹੈਗਾ, ਨਾ ਇਨੌਗੁਰੇਟ, ਨਾ ਕਿਆ ਕਹਿੰਦੇ ਆ, ਕੋਈ ਫਾਊਂਡੇਸ਼ਨ ਕਰਨ ਆਇਆ, ਚੈੱਕ ਕਰਨ ਆਇਆ। ਕੰਮ ਚੱਲ ਰਿਹਾ ਪੂਰਾ ਜ਼ੋਰ ਸ਼ੋਰ ਨਾਲ, ਤੁਸੀਂ ਦੇਖਿਆ ਹੋਊਗਾ ਬਕਾਇਦਾ ਤੌਰ ਤੇ ਕੰਮ ਚੱਲ ਰਿਹਾ। ਜਦੋਂ ਕੰਮ ਚੱਲੋ ਸ਼ੁਰੂ ਹੋ ਜਾਵੇ ਤਾਂ ਖਤਮ ਵੀ ਹੋ ਜਾਣਾ। ਤਾਂ ਆਉਣ ਵਾਲੇ ਮੇਰੇ ਖਿਆਲ ਆ ਮਹੀਨੇ ਡੇਢ ਮਹੀਨੇ ਦੇ ਵਿੱਚ ਜਿਹੜੀਆਂ ਇਹਦੀਆਂ ਤਿੰਨ ਸੜਕਾਂ ਨੇ ਉਹ ਬਣ ਕੇ ਤਿਆਰ ਹੋ ਜਾਣਗੀਆਂ, ਜਿਹੜੀਆਂ ਬਾਕੀ ਚਾਰ ਰਹਿ ਗਈਆਂ ਉਹ ਵੀ 2-4 ਮਹੀਨੇ ਦੇ ਵਿੱਚ ਬਣ ਜਾਣੀਆਂ। ਤੇ ਨਾਲ ਹੀ ਜਿਹੜੀ ਇਹਨਾਂ ਦੀ ਨਿਕਾਸੀ ਦਾ, ਨਾਲੇ ਇਹਨਾਂ ਦਾ ਜਿਹੜਾ ਆਹ ਤਾਰਾਂ ਲੰਘ ਰਹੀਆਂ ਨੇ ਉਹ ਵੀ ਐਸਟੀਮੇਟ ਬਣ ਚੁੱਕੇ ਨੇ ਤੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਇਸ ਕਲੋਨੀ ਨੂੰ ਦਿੱਤੀ ਜਾਊਗੀ ਤੇ ਅੱਜ ਤੱਕ ਇਸ ਕਲੋਨੀ ਨੂੰ ਕਦੇ ਕਿਸੇ ਨੇ ਪੁੱਛਿਆ ਤੱਕ ਨਹੀਂ।
ਜੇਕਰ ਗੱਲ ਕਰੀਏ ਇਸ ਕਲੋਨੀ ਦੀ, ਪਿਛਲੇ ਸਮੇਂ 'ਚ ਪਿਛਲੀ ਸਰਕਾਰਾਂ ਨੇ ਇਸ ਕਲੋਨੀ ਨੂੰ ਤਿਆਰ ਤਾਂ ਕਰਾਤਾ, ਪਲਾਟ ਕੱਟਦੇ, ਪਰ ਇਹਦੀ ਡਿਵੈਲਪਮੈਂਟ ਲਈ ਅਣਦੇਖਾ ਕੀਤਾ। ਪਰ ਸਾਡੇ MLA ਸਾਹਿਬ ਨੇ ਆਪ ਇਸ ਗੱਲ ਦਾ ਜੁੰਮਾ ਲੈ ਕੇ ਅੱਜ ਇੱਥੇ ਆ ਕੇ ਕੰਮ ਦਾ ਨਿਰੀਖਣ ਕੀਤਾ ਅਤੇ ਜਾਣਕਾਰੀ ਲਈ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੋਕਾਂ ਦੀ ਸਰਕਾਰ ਹੈ ਤੇ ਕੰਮ ਨੇ ਜਿਹੜੇ ਲਗਾਤਾਰ ਸਾਰੇ ਪਾਸੇ ਹੋ ਰਹੇ ਨੇ ਪੂਰੇ ਪੰਜਾਬ ਦੇ ਵਿੱਚ ਹੀ। ਔਰ ਲਗਭਗ ਇਸ ਵਕਤ ਮੇਰਾ ਖਿਆਲ ਹੈ ਵੀ 40 ਪਿੰਡਾਂ ਦੇ ਵਿੱਚ ਕਰੀਬ ਕਰੀਬ ਕੰਮ ਚੱਲ ਰਿਹਾ, ਸ਼ੁਰੂ ਹੋਇਆ ਹੋਇਆ। ਔਰ ਹੋਰ ਵੀ ਜਿਹੜੇ ਬਾਕੀ ਪਿੰਡ ਰਹਿ ਗਏ ਉਹਨਾਂ ਵਿੱਚ ਵੀ ਕੰਮ ਲਗਾਤਾਰ ਚੱਲ ਰਿਹਾ, ਡਿਵੈਲਪਮੈਂਟ ਚੱਲ ਰਹੀ ਹੈ। ਤੇ ਅੱਜ ਮੈਂ ਇੱਥੇ ਸਨੇਟੇ ਆਇਆ, ਸਨੇਟਾ ਕਲੋਨੀ ਵਿੱਚ ਤੁਸੀਂ ਦੇਖੋ ਚਾਰੇ ਪਾਸੇ ਨਿਗਾਹ ਮਾਰ ਕੇ ਵੀ ਅੱਜ ਤੱਕ ਕਿਸੇ ਨੇ ਕੋਈ ਸਾਰ ਨਹੀਂ ਲਈ ਇਹਦੀ, ਕਦੇ ਕੋਈ ਸੜਕ ਨਹੀਂ ਬਣੀ, ਕੋਈ ਨਾਲੀ ਨਹੀਂ ਬਣੀ। ਤੁਸੀਂ ਦੇਖ ਰਹੇ ਵੀ ਕਿੰਨਾ ਬੁਰਾ ਹਾਲ ਆ। ਤੇ ਹੁਣ ਮੈਂ ਕੋਈ ਨੀਂਹ ਪੱਥਰ ਰੱਖਣ ਨਹੀਂ ਆਇਆ ਹੈਗਾ, ਨਾ ਇਨੌਗੁਰੇਟ, ਨਾ ਕਿਆ ਕਹਿੰਦੇ ਆ, ਕੋਈ ਫਾਊਂਡੇਸ਼ਨ ਕਰਨ ਆਇਆ, ਚੈੱਕ ਕਰਨ ਆਇਆ। ਕੰਮ ਚੱਲ ਰਿਹਾ ਪੂਰਾ ਜ਼ੋਰ ਸ਼ੋਰ ਨਾਲ, ਤੁਸੀਂ ਦੇਖਿਆ ਹੋਊਗਾ ਬਕਾਇਦਾ ਤੌਰ ਤੇ ਕੰਮ ਚੱਲ ਰਿਹਾ। ਔਰ ਜਦੋਂ ਕੰਮ ਚੱਲੋ ਸ਼ੁਰੂ ਹੋ ਜਾਵੇ ਤਾਂ ਖਤਮ ਵੀ ਹੋ ਜਾਣਾ। ਤਾਂ ਆਉਣ ਵਾਲੇ ਮੇਰੇ ਖਿਆਲ ਆ ਮਹੀਨੇ ਡੇਢ ਮਹੀਨੇ ਦੇ ਵਿੱਚ ਜਿਹੜੀਆਂ ਇਹਦੀਆਂ ਤਿੰਨ ਸੜਕਾਂ ਨੇ ਉਹ ਬਣ ਕੇ ਤਿਆਰ ਹੋ ਜਾਣਗੀਆਂ, ਜਿਹੜੀਆਂ ਬਾਕੀ ਚਾਰ ਰਹਿ ਗਈਆਂ ਉਹ ਵੀ 2-4 ਮਹੀਨੇ ਦੇ ਵਿੱਚ ਬਣ ਜਾਣੀਆਂ ਨੇ। ਤੇ ਨਾਲ ਹੀ ਜਿਹੜੀ ਇਹਨਾਂ ਦੀ ਨਿਕਾਸੀ ਦਾ, ਨਾਲੇ ਇਹਨਾਂ ਦਾ ਜਿਹੜਾ ਆਹ ਤਾਰਾਂ ਲੰਘ ਰਹੀਆਂ ਨੇ ਉਹ ਵੀ ਐਸਟੀਮੇਟ ਬਣ ਚੁੱਕੇ ਨੇ ਤੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਇਸ ਕਲੋਨੀ ਨੂੰ ਦਿੱਤੀ ਜਾਊਗੀ ਤੇ ਅੱਜ ਤੱਕ ਇਸ ਕਲੋਨੀ ਨੂੰ ਕਦੇ ਕਿਸੇ ਨੇ ਪੁੱਛਿਆ ਤੱਕ ਨਹੀਂ ਹੈ।
ਸਾਰੇ ਪਿੰਡਾਂ ਦੇ ਵਿੱਚ ਤੁਸੀਂ ਵਿਕਾਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਲਗਭਗ ਸਾਰੇ ਪਿੰਡਾਂ
ਨਹੀਂ, ਸਾਡੀ ਡਿਊਟੀ ਹੈ ਵਿਕਾਸ ਕਰਨਾ। ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਕੋਈ ਅਸੀਂ ਅਹਿਸਾਨ ਨਹੀਂ ਕਰ ਰਹੇ ਹੈਗੇ ਲੋਕਾਂ ਦੇ ਉੱਤੇ। ਲੋਕਾਂ ਨੇ ਸਾਨੂੰ ਮਾਣ ਇੱਜ਼ਤ ਦਿੱਤਾ ਤੇ ਸਿਰਫ ਇਸੇ ਕਰਕੇ ਦਿੱਤਾ ਵੀ ਅਸੀਂ ਉਹਨਾਂ ਦੇ ਕੰਮ ਕਰਨੇ ਨੇ ਤੇ ਅਸੀਂ ਉਹਨਾਂ ਦੇ ਕੰਮ ਆ ਜਿਹੜੇ ਉਹ ਕਰ ਰਹੇ ਹਾਂ। ਤੁਸੀਂ ਦੇਖੋ ਵੀ ਆਉਣ ਵਾਲੇ ਜਿਹੜੇ 2-2.5 ਸਾਲ ਜੇ ਸਰਕਾਰ ਦੇ ਰਹਿੰਦੇ ਨੇ, ਉਹਦੇ ਵਿੱਚ ਇੰਨੇ ਸਾਰੇ ਕੰਮ ਹੋਣਗੇ ਵੀ ਲੋਕ ਇਹ ਸੋਚਣਗੇ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਕੋਈ ਗਲਤੀ ਨਹੀਂ ਕੀਤੀ।
ਕਿੰਨੇ ਪ੍ਰੋਜੈਕਟ ਸਰ ਚੱਲ ਰਹੇ ਇਸ ਤਰ੍ਹਾਂ?
ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ ਬਈ ਪਿੰਡਾਂ ਦੇ ਵਿੱਚ 72 ਪਿੰਡਾਂ ਦੇ ਵਿੱਚ 42 ਪਿੰਡਾਂ ਦੇ ਵਿੱਚ ਇਸ ਵਕਤ ਕੰਮ ਚੱਲ ਰਿਹਾ ਸਾਰਿਆਂ ਦੇ ਵੀ। ਬਾਕੀ ਵੀ ਜਿਹੜੇ ਪਿੰਡਾਂ ਦੇ ਵਿੱਚ ਕੋਈ ਕੋਈ ਨਾ ਕੋਈ ਛੋਟਾ ਮੋਟਾ ਕੰਮ ਰਹਿੰਦਾ, ਉਹ ਵੀ ਉੱਥੇ ਵੀ ਕੰਮ ਜਿਹੜਾ ਸਾਰਾ ਹੀ ਕਰਵਾ ਦਿੱਤਾ ਜਾਊਗਾ।
ਹਾਂਜੀ, ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਾਡੇ ਇਹ ਕਲੋਨੀ ਹੈ ਜੋ 2010 'ਚ ਹੋਂਦ 'ਚ ਆਈ ਸੀ, ਉਹ ਤੋਂ ਬਾਅਦ ਇਹਦਾ ਇੱਕ ਵਾਰੀ ਗਲੀਆਂ ਬਣ ਕੇ, ਨਾਲੀਆਂ ਬਣ ਕੇ ਦੁਬਾਰੇ ਕੰਮ ਨਹੀਂ ਹੋਇਆ। ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਅਤੇ ਬਰਸਾਤਾਂ ਦੇ ਵਿੱਚ ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਸੀਗਾ। ਚਿੱਕੜ, ਗਾਰਾ, ਤਿਲਕ ਤਿਲਕ ਕੇ ਗਿਰਦੇ ਸੀ। ਉਦੋਂ ਡਰਦੇ ਕਈ ਘਰ ਤਾਂ ਪਿੰਡ 'ਚ ਚਲੇ ਗਏ ਵਿਚਾਰੇ, ਇੱਕ ਇੱਕ ਕਮਰੇ 'ਚ ਜਿੱਥੇ ਰਹਿੰਦੇ ਸੀਗੇ। ਇਹ ਹੁਣ ਅਸੀਂ MLA ਸਾਹਿਬ ਨੂੰ ਦਰਖਾਸਤਾਂ ਦਿੱਤੀਆਂ, ਲਿਖਤੀ ਦਿੱਤਾ ਅਤੇ ਉਹਨਾਂ ਨੇ ਸਾਰਾ ਕੰਮ ਹੁਣ ਸ਼ੁਰੂ ਕਰਾਇਆ ਅਤੇ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਸਾਡਾ ਕੰਮਕਾਰ ਜਿਹੜਾ ਇਹ ਸ਼ੁਰੂ ਹੋਇਆ ਜੀ ਡਿਵੈਲਪਮੈਂਟ ਦਾ, ਵਿਕਾਸ ਦੇ ਕੰਮ ਹੈ ਜਿਹੜੇ ਸ਼ੁਰੂ ਹੋਏ ਨੇ ਜੀ। ਅਤੇ ਸਾਨੂੰ ਸਾਰਾ ਭਰੋਸਾ ਦੇ ਗਏ ਨੇ ਪਾਣੀ ਦੀ ਨਿਕਾਸੀ ਦਾ ਵੀ, ਗਲੀਆਂ ਦਾ ਬਣਨੀਆਂ ਸ਼ੁਰੂ ਹੋਈ ਗਈਆਂ ਅਤੇ ਇਹ ਤਾਰਾਂ ਦਾ, ਬਿਜਲੀ ਦਾ ਜੋ ਵੀ ਹੈ ਸਾਰਾ ਕਹਿੰਦੇ ਤੁਹਾਨੂੰ ਕਰਾ ਕੇ ਦੇਵਾਂਗੇ। ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ। ਸਰਕਾਰ ਆਪਕੇ ਦੁਆਰ ਦੇ ਤਹਿਤ ਜੋ ਸਾਡੇ ਕੋਲ MLA ਸਾਹਿਬ ਆਏ ਸੀ ਮੁਆਇਨਾ ਕਰਨ ਕੰਮ ਦਾ ਹੁਣੇ ਹੁਣੇ ਤੁਹਾਡੇ ਸਾਹਮਣੇ, ਅਤੇ ਇਹ ਕੰਮ ਹੈ ਜਿਹੜਾ ਕਹਿੰਦੇ ਲਗਾਤਾਰ ਚੱਲਦਾ ਰਹੂਗਾ, ਤੁਹਾਡੀ ਸਾਰੀ ਮੁਸ਼ਕਲਾਂ ਦਾ ਹੱਲ ਕਰਕੇ ਦੇਵਾਂਗੇ।
MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਬੜਾ ਉਪਰਾਲਾ ਕਰਕੇ ਇਹ ਕੰਮ ਸ਼ੁਰੂ ਕਰਿਆ। ਬਹੁਤ ਮਿਹਰਬਾਨੀ, ਧੰਨਵਾਦ।
MLA ਸਾਹਿਬ ਦਾ ਜੀ, ਪੰਜਾਬ ਸਰਕਾਰ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹਨਾਂ ਨੇ ਸਾਡੇ ਇਹ ਜਿਹੜੀ ਕੋਸ਼ਿਸ਼ਾਂ ਨੂੰ ਬੂਰ ਪਿਆ, ਉਹਨਾਂ ਨੇ ਸਾਡਾ ਇਹ ਕੰਮਕਾਰ ਸ਼ੁਰੂ ਕਰਾਇਆ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਸਾਡੇ MLA ਸਾਹਿਬ ਕੁਲਵੰਤ ਸਿੰਘ ਜੀ ਦਾ ਵੀ ਅਤੇ ਸਰਕਾਰ ਦਾ ਵੀ। ਸਾਡੇ ਅਫਸਰ ਸਾਹਿਬਾਨ ਵੀ, JE ਸਾਹਿਬ, ਸੈਕਟਰੀ ਸਾਹਿਬ ਰੋਜ਼ ਘੁੰਮ ਰਹੇ ਨੇ ਜੀ, ਅਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਸਰਕਾਰ ਦਾ, MLA ਸਾਹਿਬ ਦਾ ਜੀ।